ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਆਪਾਂ ਗੱਲ ਕਰਨੀ ਹੈ ਜਿਹੜਾ ਕਿਸਾਨ ਅੰਦੋਲਨ ਹੈ, ਇਹਦਾ ਤੀਜਾ ਦਿਨ ਹੈ ਤੇ ਕੀ ਡਿਵੈਲਪਮੈਂਟਸ ਆ ਉਹਦੀ ਗੱਲ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਕਿਸਾਨ ਅੰਦੋਲਨ ਦੀ, ਅੱਜ ਤੀਜਾ ਦਿਨ ਤੇ ਤੀਜੇ ਦਿਨ ਕਈ ਕਿਸਮ ਦੀਆਂ ਡਿਵੈਲਪਮੈਂਟ। ਵੈਸੇ ਸੀਜ਼ ਫਾਇਰ ਰਿਹਾ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਕਿਸਾਨ ਬੈਠੇ ਰਹੇ, ਕਿਉਂਕਿ ਅੱਜ ਮੀਟਿੰਗ ਦੀ ਉਡੀਕ ਹੋ ਰਹੀ ਹੈ, ਸ਼ਾਇਦ ਉਹਦੇ ਵਿੱਚੋਂ ਕੁਝ ਨਿਕਲੇ। ਮੀਟਿੰਗ ਹੋ ਰਹੀ ਹੈ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਉਸੇ ਵੇਲੇ ਤੀਜੇ ਗੇੜ ਦੀ ਗੱਲਬਾਤ ਹੋਣੀ ਹੈ। ਅਰਜਨ ਮੁੰਡਾ, ਪਿਊਸ਼ ਗੋਇਲ ਤੇ ਨਿਤਿਆਨੰਦ ਰਾਏ, ਇਹ ਮੰਤਰੀ ਗੱਲਬਾਤ ਕਰਨਗੇ ਕਿਸਾਨ ਲੀਡਰਾਂ ਨਾਲ। ਤੇ ਕਿਸਾਨ ਲੀਡਰ ਬਹੁਤ ਵਾਰ ਇਹ ਗੱਲ ਕਲੀਅਰ ਕਰ ਚੁੱਕੇ ਨੇ ਕਿ ਅਸੀਂ ਨਾ ਸਿਰਫ ਆਪਣੀਆਂ ਮੰਗਾਂ ਬਾਰੇ ਦੱਸ ਚੁੱਕੇ ਹਾਂ, ਬਲਕਿ ਅਸੀਂ ਇਹ ਵੀ ਦੱਸ ਚੁੱਕੇ ਹਾਂ ਕਿ ਇਹ ਮੰਗਾਂ ਬਹੁਤ ਚਿਰ ਤੋਂ ਪੈਂਡਿੰਗ ਪਈਆਂ ਨੇ, ਕੋਈ ਨਵੀਂ ਗੱਲ ਨਹੀਂ। ਮੀਟਿੰਗ ਦੇ ਵਿੱਚ ਕੋਈ ਗੱਲ ਇਸ ਨੂੰ ਸੁਲਝਾਉਣ ਵਾਲੀ ਐਸੀ ਨਹੀਂ ਜਿੱਥੇ ਕੋਈ ਗੱਲ ਜਿਹੜੀ ਹੈ ਨਾ ਸਮਝ ਆਈ ਹੋਵੇ ਸਰਕਾਰ ਦੇ। ਹਾਂ, ਸਰਕਾਰ ਮੰਨਣਾ ਨਹੀਂ ਚਾਹੁੰਦੀ, ਨਾ ਤਾਂ MSP ਜਿਹੜੀ 23 ਫਸਲਾਂ ਤੇ ਉਹਦੀ ਕਾਨੂੰਨੀ ਗਰੰਟੀ ਦੇਣਾ ਚਾਹੁੰਦੀ ਹੈ, ਨਾ ਹੀ ਕਰਜ਼ ਮਾਫੀ ਕਰਨਾ ਚਾਹੁੰਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਤਕਰੀਬਨ 20 ਲੱਖ ਕਰੋੜ ਦਾ ਖਰਚਾ ਹੋਏਗਾ। ਹਾਲਾਂਕਿ 14.5 ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ ਹੈ। ਤੇ ਇਸੇ ਤਰੀਕੇ ਨਾਲ ਸਵਾਮੀਨਾਥਨ ਰਿਪੋਰਟ, ਜਿਹਦੇ ਮੁਤਾਬਕ ਲਾਗਤ ਦੇ 50% ਵੱਧ ਜਿਹੜਾ ਦੇਣਾ ਹੁੰਦਾ ਕਿਸਾਨਾਂ ਨੂੰ, ਇਹ ਸਾਰੀਆਂ ਗੱਲਾਂ ਤੇ ਹਾਲ ਦੀ ਘੜੀ ਨਹੀਂ ਜਿਹੜੀ ਸਰਕਾਰ ਮੰਨਣ ਨੂੰ ਤਿਆਰ। ਦੇਖਦੇ ਹਾਂ ਅੱਜ ਦੀ ਮੀਟਿੰਗ ਦੇ ਬਾਅਦ ਕੀ ਹੁੰਦਾ ਹੈ। ਵੈਸੇ ਕੇਂਦਰ ਬੜਾ ਕੁਝ ਕਰ ਰਿਹਾ ਹੈ। ਇੱਕ ਨਵੀਂ ਗੱਲ ਕਰਤੀ, ਜਿਹੜੀ ਪੰਜਾਬ ਦੇ, ਪਹਿਲਾਂ ਹਰਿਆਣਾ ਦੇ 6 ਜ਼ਿਲ੍ਹੇ, ਉਹਨਾਂ ਦਾ ਇੰਟਰਨੈਟ ਬੰਦ ਹੋਇਆ, ਉਹਨਾਂ ਦੇ ਮੋਬਾਈਲ ਸੇਵਾਵਾਂ ਬੰਦ। ਇੰਟਰਨੈਟ ਦਾ ਮਤਲਬ ਅੱਜ ਕੱਲ੍ਹ ਜੇ ਬੰਦ ਹੁੰਦਾ ਕਿ ਵਪਾਰ ਵੀ ਬੰਦ, ਬੈਂਕਾਂ ਤੇ ਸਾਰੇ ਕਿਤੇ ਅਸਰ ਪੈਂਦਾ ਹੈ। ਤੇ ਰੋ ਰਹੇ ਨੇ ਅੰਬਾਲਾ ਦੇ ਵਪਾਰੀ ਤਾਂ। ਅੱਜ ਕੱਲ੍ਹ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਉੱਥੇ ਪੂਜਾ ਸਾਹਨੀ, ਪਤਾ ਨਹੀਂ ਕੀ ਕੀ, ਕਿੰਨਾ ਕੱਪੜੇ ਦੀ ਮਾਰਕੀਟ ਹੈ ਉੱਥੇ, ਜਿਹੜਾ ਹੈ ਆ ਹੀ ਨਹੀਂ ਰਿਹਾ ਕੋਈ, ਸੜਕਾਂ ਤਾਂ ਬੰਦ ਨੇ। ਐਂ ਪਤਾ ਨਹੀਂ ਕਿਸਾਨਾਂ ਨੇ ਦਿੱਲੀ ਪਹੁੰਚਣਾ ਕਿ ਹਾਲੇ ਨਹੀਂ ਪਹੁੰਚਣਾ, ਲੇਕਿਨ ਟਿੱਕਰੀ ਤੇ ਜਿਹੜਾ ਸਿੰਘੂ ਬਾਰਡਰ ਆ, ਉੱਥੇ ਵੀ ਦੁਕਾਨਦਾਰ ਰੋ ਰਹੇ ਨੇ। ਕੇਂਦਰ ਕਰ ਕੀ ਰਿਹਾ ਹੈ? ਕੀ ਕਿਸਾਨਾਂ ਨੂੰ ਬਦਨਾਮ ਕਰਨ ਲਈ ਸਭ ਕੁਝ ਹੋ ਰਿਹਾ ਹੈ? ਹੁਣ ਕੇਂਦਰ ਨੇ ਪਹਿਲਾਂ ਤਾਂ ਜਿਹੜਾ ਹਰਿਆਣਾ ਦੇ 6 ਜ਼ਿਲ੍ਹਿਆਂ 'ਚ ਇੰਟਰਨੈਟ ਬੰਦ ਕੀਤਾ ਸੀ, ਹੁਣ ਪੰਜਾਬ ਦੇ 3 ਜ਼ਿਲ੍ਹਿਆਂ ਦਾ ਵੀ ਕਰਤਾ।
ਪੰਜਾਬ ਦੇ ਪਟਿਆਲਾ, ਜਿੱਥੇ ਵੀ ਜਿਹੜਾ ਬਾਰਡਰ ਏਰੀਆ ਪੈਂਦਾ ਹੈ, ਸ਼ੁਤਰਾਣਾ, ਸਮਾਣਾ, ਘਨੌਰ, ਦੇਵੀਗੜ੍ਹ, ਬਲਬੇੜਾ, ਇੱਥੇ ਨਹੀਂ ਇੰਟਰਨੈਟ ਚੱਲ ਰਿਹਾ। ਇਸੇ ਤਰ੍ਹਾਂ ਸੰਗਰੂਰ, ਖਨੌਰੀ, ਮੂਨਕ, ਲਹਿਰਾ, ਸੁਨਾਮ, ਛਾਜਲੀ, ਫਤਿਹਗੜ੍ਹ ਸਾਹਿਬ ਜਿੱਥੇ ਕਿਸਾਨ ਆ ਕੇ ਰੁਕੇ ਸੀ, ਉੱਥੇ ਵੀ ਇੰਟਰਨੈਟ ਬੰਦ। ਜਾਣੀ ਕੀ ਕਿਸ ਕਿਸਮ ਦੀ ਲੜਾਈ ਜਿਹੜੀ ਹੈ ਆਪਾਂ ਦੇਖ ਰਹੇ ਹਾਂ। ਲੜਾਈ ਤਾਂ ਉਦੋਂ ਹੀ ਅਜੀਬ ਕਿਸਮ ਦੀ ਬਣ ਗਈ ਜਦੋਂ ਡਰੋਨ ਨਾਲ ਬੰਬ ਸੁੱਟਣੇ ਸ਼ੁਰੂ ਕਰਤੇ। ਜਾਣੀ ਡਰੋਨ ਇਸ ਕੰਮ ਲਈ ਹੁੰਦੇ ਨੇ ਕਿ ਆਪਣੇ ਲੋਕਾਂ ਤੇ ਬੰਬ ਸੁੱਟੋ। ਬੰਬ ਭਾਵੇਂ ਅੱਥਰੂ ਗੈਸ ਹੈ, ਲੇਕਿਨ ਹੈ ਤਾਂ ਲੋਕਾਂ ਨੂੰ ਤੰਗ ਕਰਨ ਲਈ। ਤੇ ਉਹ ਜਿਹੜਾ ਉਸ ਕਿਸਮ ਦੀ ਲੜਾਈ ਸ਼ੁਰੂ ਕੀਤੀ ਹੈ। ਲੇਕਿਨ ਇਸ ਲੜਾਈ ਦੇ ਵਿੱਚ ਕਈ ਡਿਵੈਲਪਮੈਂਟਸ ਨੇ ਤੇ ਬਹੁਤ ਸਾਰੇ ਲੋਕ ਮਦਦ ਤੇ ਆਏ ਨੇ। ਜਿਹੜਾ ਭਾਰਤੀ ਜਨਤਾ ਪਾਰਟੀ ਦਾ ਲੀਡਰ ਹੈ, ਤਿੰਨ ਸਟੇਟਸ ਦਾ ਗਵਰਨਰ ਰਿਹਾ ਹੈ, ਸਤਿਆਪਾਲ ਮਲਿਕ, ਉਸ ਨੇ ਬੜੀ ਉੱਚੀ ਸੁਰ ਦੇ ਵਿੱਚ ਗੱਲ ਕੀਤੀ ਹੈ। ਕਹਿੰਦਾ ਮੈਂ ਕਿਸਾਨਾਂ ਦੇ ਨਾਲ ਹਾਂ। ਸਾਰੀ ਦੁਨੀਆ 'ਚ ਜਿਹੜੇ ਕਿਸਾਨ ਅੰਦੋਲਨ ਚੱਲ ਰਹੇ ਨੇ, ਉਹਨਾਂ ਨੇ ਹਵਾਲਾ ਦਿੱਤਾ ਫਰਾਂਸ ਦਾ, ਜਰਮਨ ਦਾ, ਸਾਰੀ ਦੁਨੀਆ 'ਚ ਕਹਿੰਦੇ ਚੱਲ ਰਹੇ ਨੇ, ਯੂਰਪ ਦੇ ਬਹੁਤ ਸਾਰੇ ਦੇਸ਼ਾਂ 'ਚ, ਲੇਕਿਨ ਕਿਤੇ ਨਹੀਂ ਦੇਖਿਆ ਕਿ ਤੁਸੀਂ ਟੋਏ ਪੱਟ ਦਿਓ, ਕਿਤੇ ਨਹੀਂ ਦੇਖਿਆ ਕੰਡਾਲੀਆਂ ਤਾਰਾਂ ਲਾ ਦਿਓ, ਕਿੱਲਾਂ ਗੱਡ ਦਿਓ। ਇਹ ਕੀ ਚੱਲ ਰਿਹਾ? ਕਹਿੰਦੇ ਇਹ ਤਾਂ ਕਹਿੰਦੇ ਜੇ ਬਾਈ ਦੀ ਵੇ ਕਿਸਾਨ ਦਿੱਲੀ ਚਲੇ ਵੀ ਜਾਂਦੇ, ਕੀ ਆਫਤ ਆ ਜਾਣੀ ਸੀ? ਸਤਿਆਪਾਲ ਮਲਿਕ ਕਹਿੰਦਾ ਹੁਣ ਤਾਂ ਮੈਂ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਮੈਂ ਕਹਿੰਦਾ ਵਰਤ ਰੱਖੂੰਗਾ, ਭੁੱਖ ਹੜਤਾਲ ਤੇ ਜਾਊਂ, ਚਾਹੇ ਤਾਂ ਮੈਂ ਗਾਂਧੀ ਦੇ ਬੁੱਤ ਦੇ ਸਾਹਮਣੇ ਬੈਠਾ ਜਾਂ ਕਿਤੇ ਹੋਰ ਜਾ ਕੇ ਬੈਠਾ, ਪਰ ਮੈਂ ਕਹਿੰਦਾ ਵਰਤ ਰੱਖੂੰ। ਜਾਣੀ ਹੌਲੀ ਹੌਲੀ ਲੋਕ ਕਿਸਾਨਾਂ ਦੇ ਨਾਲ ਆਉਣੇ ਸ਼ੁਰੂ ਹੋ ਗਏ। ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਨਾਅਰੇਬਾਜ਼ੀ ਕੀਤੀ ਕਿਸਾਨਾਂ ਦੇ ਹੱਕ 'ਚ। ਹੁਣ ਤਾਂ ਹੋਰ ਛੱਡੋ, ਕੱਲ੍ਹ ਤਾਂ ਸੁਖਬੀਰ ਸਿੰਘ ਬਾਦਲ, ਜਿਹਨੂੰ ਆਪ ਛੱਡ ਗਈ ਬੀਐਸਪੀ ਤੇ ਜਿਹਦਾ ਤੋੜ ਵਿਛੋੜਾ ਬੀਐਸਪੀ ਨਾਲ ਵੀ ਹੋ ਗਿਆ, ਸੁਖਬੀਰ ਸਿੰਘ ਬਾਦਲ ਨੇ ਵੀ ਇੱਕ ਦਿਨ ਲਈ ਆਪਣੀ ਪੰਜਾਬ ਯਾਤਰਾ ਮੁਅੱਤਲੀ ਕਰਕੇ ਇਹ ਕਿਹਾ ਕਿ ਕੋਰ ਕਮੇਟੀ ਦੀ ਮੀਟਿੰਗ ਕਰਾਂਗੇ। ਤੇ ਇਸੇ ਤਰ੍ਹਾਂ ਸਵਾਮੀਨਾਥਨ, ਜਿਹਦੇ ਨਾਂ ਤੇ ਜਿਹੜਾ ਹੈ ਇਹਨਾਂ ਨੇ ਭਾਰਤ ਰਤਨ ਦੇਤਾ, ਹਾਲਾਂਕਿ ਉਹਦੀ ਰਿਪੋਰਟ ਨੂੰ ਐਗਰੀਕਲਚਰ ਮਿਨਿਸਟਰੀ ਦੀ ਵੈਬਸਾਈਟ ਤੋਂ ਚੱਕ ਲਿਆ ਇਹਨਾਂ ਨੇ। ਵੈਸੇ ਬੜਾ ਅਜੀਬ ਜਿਹਾ ਕੰਮ ਹੈ, ਜੇ ਰਿਪੋਰਟ ਚੱਕੀ ਗਈ ਕਿ ਲੋਕਾਂ ਕੋਲ ਨਹੀਂ ਹੋਊਗੀ, ਉੱਥੋਂ ਡਿਲੀਟ ਕਰਤੀ। ਤੇ ਉਹ ਸਵਾਮੀਨਾਥਨ ਦੀ ਬੇਟੀ ਮਧੁਰਾ ਸਵਾਮੀਨਾਥਨ, ਉਹਨੇ ਵੀ ਕਿਸਾਨਾਂ ਦੀ ਸਪੋਰਟ ਦੀ ਗੱਲ ਕੀਤੀ ਹੈ ਕਿ ਮੈਂ ਇਹਨਾਂ ਦੇ ਨਾਲ ਹਾਂ। ਕੀ ਹਰਿਆਣਾ ਨੂੰ ਜੇਲ੍ਹ ਬਣਾਇਆ, ਧੱਕਾ ਹੋ ਰਿਹਾ ਕਿਸਾਨਾਂ ਨਾਲ, ਇਹ ਉਹਨੇ ਕਿਹਾ। ਨਿਹੰਗ ਵੀ ਆ ਗਏ ਹੁਣ।
ਤੇ ਨਿਹੰਗ ਜਿਹੜੇ ਇਹਨਾਂ ਦੀ ਮਦਦ ਤੇ, ਮਦਦ ਦਾ ਸਭ ਤੋਂ ਜ਼ਿਆਦਾ ਫਾਇਦਾ ਕਿਸਾਨਾਂ ਨੂੰ ਉਦੋਂ ਹੋਇਆ ਜਦੋਂ ਉਹ ਜਥੇਬੰਦੀਆਂ, ਦੇਖੋ ਇਹ ਗੱਲ ਤਾਂ ਬੜੀ ਸਪਸ਼ਟ ਹੈ, ਕਿਸਾਨਾਂ 'ਚ ਵੀ ਧੜੇਬੰਦੀ ਹੈ, ਕਿਸਾਨਾਂ 'ਚ ਵੀ ਹਉਮੈ ਦੀ, ਈਗੋ ਦੀ ਲੜਾਈ ਹੈ, ਕਿਸਾਨ ਵੀ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰਦੇ ਨੇ। ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਵਿੱਚ ਜਿਹੜੀ ਉਗਰਾਹਾਂ ਦੀ ਜਥੇਬੰਦੀ ਸੀ, ਉਹਨੇ ਤਾਂ 24 ਨੂੰ ਮੋਰਚਾ ਲਾਉਣ ਦੀ ਗੱਲ ਕੀਤੀ ਸੀ ਚੰਡੀਗੜ੍ਹ, ਲੇਕਿਨ ਜਦੋਂ ਲੱਗਿਆ ਕਿ ਲੋਕ ਜਿਹੜੇ ਲੋਕਾਂ ਦੀ ਹਮਦਰਦੀ ਇਹ ਜਥੇਬੰਦੀਆਂ ਨਾਲ ਹੋ ਗਈ, ਕਿਸਾਨ ਅੰਦੋਲਨ ਨਾਲ ਹੋ ਗਈ, ਉਹਨਾਂ ਨੇ ਵੀ ਅੱਜ ਰੇਲ ਰੋਕੀ। 6 ਜ਼ਿਲ੍ਹਿਆਂ ਦੇ ਵਿੱਚ 12 ਵਜੇ ਤੋਂ ਲੈ ਕੇ 4 ਵਜੇ ਤੱਕ ਰੇਲ ਦੇ ਟਰੈਕ ਤੇ ਬੈਠੇ। ਇਹ ਮਜਬੂਰੀ ਵੀ ਹੁੰਦੀ ਹੈ ਕਈ ਵਾਰੀ। ਇਸੇ ਕਿਸਮ ਦੀ ਮਜਬੂਰੀ ਸੰਯੁਕਤ ਕਿਸਾਨ ਮੋਰਚੇ ਦੀ ਸੀ। ਉਸਨੇ ਵੀ ਅੱਜ 3 ਘੰਟੇ ਲਈ ਟੋਲ ਪਲਾਜ਼ੇ ਫ੍ਰੀ ਕੀਤੇ, ਕਿਉਂਕਿ ਹਾਲਾਂਕਿ ਉਹਨਾਂ ਨੇ 16 ਨੂੰ ਬੰਦ ਰੱਖਿਆ। ਬਹੁਤ ਸਾਰੇ ਜਿਹੜੇ ਕਿਸਾਨ ਨੇ ਇਹ ਦੇਖ ਕੇ ਕਿਸਾਨ ਅੰਦੋਲਨ 'ਚ ਸ਼ਾਮਲ ਹੋ ਗਏ ਕਿ ਇੱਕ ਤਾਂ ਉਹਨਾਂ ਦੇ ਭੀੜ ਪਈ ਹੈ, ਇੱਕ ਵੈਸੇ ਵੀ ਉਹ ਮਤਲਬ ਬਹੁਤ ਵਾਰ ਨੌਜਵਾਨ ਜਿਹੜਾ ਹੈ ਇਸ ਕਿਸਮ ਦੇ ਵੈਂਚਰ 'ਚ ਜਾਣਾ ਚਾਹੁੰਦਾ ਹੈ। ਪੰਜਾਬ ਹੈ, ਪੰਜਾਬ ਦਾ ਨੌਜਵਾਨ ਬਹੁਤ ਖੁਸ਼ ਹੋ ਕੇ ਸ਼ਤਾਬਦੀ ਦੇ ਖਿਲਾਫ ਲੜਦਾ ਹੈ, ਇਹ ਵੀ ਹੋਇਆ। ਸੋ ਸੰਯੁਕਤ ਕਿਸਾਨ ਮੋਰਚਾ ਨੇ 12 ਤੋਂ 3 ਵਜੇ ਤੱਕ ਟੋਲ ਪਲਾਜ਼ੇ ਬੰਦ ਰੱਖੇ। ਤੇ ਹੁਣ ਹੋਰ ਦੱਸਾਂ, ਜਿਹੜਾ ਗੁਰਨਾਮ ਸਿੰਘ ਚੜੂਨੀ ਹਰਿਆਣਾ ਭਾਰਤੀ ਕਿਸਾਨ ਯੂਨੀਅਨ, ਉਹਨਾਂ ਨੇ ਕੱਲ੍ਹ ਨੂੰ ਟੋਲ ਪਲਾਜ਼ੇ ਜਿਹੜੇ ਨੇ ਬੰਦ ਰੱਖਣੇ ਨੇ। ਗੱਲ ਤਾਂ ਇਹ ਹੈ ਕਿ ਹਰ ਜਿਹੜੀ ਜਥੇਬੰਦੀ ਹੈ ਉਸ ਨੇ ਹੁਣ ਇੱਧਰ ਆਉਣਾ ਜਿਹੜਾ ਹੈ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਸ਼ੁਰੂ ਕਰਤਾ। ਲੋਕ ਵੀ ਆਉਣ ਲੱਗ ਗਏ ਤੇ ਸਰਕਾਰ ਤੇ ਪ੍ਰੈਸ਼ਰ ਜਿਹੜਾ ਬਣ ਰਿਹਾ ਹੈ। ਔਰ ਕਿਸਾਨਾਂ ਨੇ ਵੀ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਹੈ ਪਬਲਿਸਿਟੀ ਉਹਨਾਂ ਨੂੰ ਮਿਲਣੀ ਸ਼ੁਰੂ ਹੋ ਗਈ। ਤੇ ਵੈਸੇ ਵੀ ਉਹਨਾਂ ਨੇ ਬੜੇ ਨਵੇਂ-ਨਵੇਂ ਤਰੀਕੇ ਲੱਭੇ। ਬਸੰਤ ਪੰਚਮੀ ਵਾਲੇ ਦਿਨ ਪਤੰਗ ਵੀ ਉਡਾਈ, ਪਤੰਗ ਚੜਾਉਣ ਦੇ ਨਾਲ ਨਾਲ ਡਰੋਨਾਂ ਨੂੰ ਵੀ ਭਜਾਇਆ। ਹਰਿਆਣਾ ਸਰਕਾਰ ਦੇ ਜਿਹੜੇ ਡਰੋਨ ਸੀ, ਜਿਹੜੀ ਵੀ ਕੰਪਨੀ ਤੋਂ ਲਏ ਹੋਣੇ, ਉਹ ਤਾਂ ਹੈਰਾਨ ਹੋਊਗੀ ਕਿ ਇਹਦਾ ਮੁਕਾਬਲਾ ਜਿਹੜਾ ਹੈ ਚਾਈਨਾ ਡੋਰ ਵਾਲੇ ਪਤੰਗ ਕਰ ਰਹੇ ਨੇ। ਤੋ ਹਾਲਾਂਕਿ ਇਹਨਾਂ ਨੇ ਤਾਂ ਦਾਅਵਾ ਕੀਤਾ ਇੱਕ ਡਰੋਨ ਗੇਰ ਲਿਆ ਤੇ ਸਰਕਾਰ ਨੂੰ ਕਹਿਣਾ ਪਿਆ ਨਹੀਂ, ਸਾਡਾ ਕੋਈ ਡਰੋਨ ਨਹੀਂ ਗਿਰਿਆ, ਲੇਕਿਨ ਸੌਰੀ, ਲੋਕਾਂ ਨੇ ਇਸ ਗੱਲ ਨੂੰ ਵੀ ਇੰਜੋਏ ਕੀਤਾ। ਸੋ ਕਿਸਾਨ ਲੀਡਰਾਂ ਨੂੰ ਸਮਝ ਆ ਗਈ ਵੀ ਕਿਵੇਂ ਲੜਨੀ ਹੈ ਲੜਾਈ। ਬੋਰੀਆਂ ਲੈ ਕੇ ਆਓ, ਗਿੱਲੀਆਂ ਬੋਰੀਆਂ, ਪਾਣੀ ਦਾ ਪ੍ਰਬੰਧ, ਵੱਡੇ ਵੱਡੇ ਪੱਖਿਆਂ ਦਾ ਪ੍ਰਬੰਧ ਵੀ ਹਵਾ ਉਧਰ ਨੂੰ ਭੇਜਾਂਗੇ। ਯਾਨੀ ਜੋ ਹਰਿਆਣਾ ਕਰ ਰਿਹਾ ਹੈ ਟੈਕਨੋਲੋਜੀ ਦੇ ਨਾਲ, ਨਵੀਂ ਟੈਕਨੋਲੋਜੀ ਦੇ ਨਾਲ, ਤੇ ਇਹ ਜਿਹੜੇ ਪਰੰਪਰਕ ਸਾਧਨ ਨੇ ਜਾਂ ਜਿਹੜੀ ਫੋਕ ਵਿਜ਼ਡਮ ਹੈ ਉਹਦੇ ਮੁਤਾਬਕ ਉਹਨਾਂ ਦਾ ਮੁਕਾਬਲਾ ਕਰ ਰਹੇ ਨੇ। ਹੁਣ ਤਾਂ ਇਹ ਹੈ, ਪਰ ਜਿਵੇਂ ਸੱਟਾਂ ਲੱਗੀਆਂ ਨੇ ਕਿਸਾਨਾਂ ਤੇ, ਜਿਸ ਤਰ੍ਹਾਂ ਕਿਸਾਨਾਂ ਦਾ ਜਿਹੜਾ ਹੈ ਗੁੱਸਾ ਸੱਤਵੇਂ ਅਸਮਾਨ ਤੇ ਹੈ, ਹੁਣ ਤਾਂ ਸਮੱਸਿਆ ਇਹ ਬਣਨੀ ਹੈ। ਜੇ ਤਾਂ ਅੱਜ ਦੀ ਮੀਟਿੰਗ 'ਚ ਸਮਝੌਤਾ ਹੋ ਜਾਂਦਾ ਹੈ, ਫਿਰ ਤਾਂ ਜਿਹੜਾ ਹੈ ਕਿਸਾਨ ਵਾਪਸ ਮੁੜੇ ਹੋਣਗੇ ਨੌਜਵਾਨ, ਨਹੀਂ ਤਾਂ ਇਹਨਾਂ ਨੂੰ ਮੋੜਨਾ ਵੀ ਬੜਾ ਔਖਾ ਹੋਊ। ਜਿੰਨੀ ਗਿਣਤੀ 'ਚ ਕਿਸਾਨ ਜਿਹੜਾ ਹੈ ਸ਼ੰਭੂ ਤੇ ਖਨੌਰੀ ਮੋਰਚਾ ਲਾਈ ਬੈਠੇ ਨੇ, ਸਥਿਤੀ ਹਾਲ ਦੀ ਘੜੀ ਕੰਟਰੋਲ 'ਚ ਹੈ। ਰੱਬ ਕਰੇ, ਵਾਹਿਗੁਰੂ ਕਰੇ ਸਭ ਕੁਝ ਠੀਕ ਹੋਵੇ। ਹਾਲਾਤ ਕੋਈ ਜੇ ਸਰਕਾਰ ਟਕਰਾਓ 'ਚ ਆ ਜਾਂਦੀ ਹੈ, ਸਰਕਾਰ ਤਾਂ ਟਕਰਾਓ 'ਚ ਲੱਗਦੀ ਹੈ। ਸਰਕਾਰ ਤਾਂ ਵੱਡੇ ਵੱਡੇ ਕਰੋੜਾਂ ਰੁਪਏ ਦੇ ਇਸ਼ਤਿਹਾਰ ਦਿੱਤੇ ਨੇ ਅਖਬਾਰਾਂ 'ਚ ਤੇ ਦੱਸੇ ਨੇ ਪਿਛਲੇ 10 ਸਾਲਾਂ 'ਚ ਅਸੀਂ ਕੀ ਕੀਤਾ, ਤੇ ਉਹ ਕੱਲੀ ਕੱਲੀ ਗੱਲ ਦੱਸੀ ਹੈ ਕਿ ਅਸੀਂ ਜਿਹੜਾ ਹੈ ਬਜਟ ਦੇ ਵਿੱਚ, ਖੇਤੀ ਬਜਟ 'ਚ 5 ਗੁਣਾ ਵਾਧਾ ਕੀਤਾ, ਖਾਦ ਦੀ ਸਬਸਿਡੀ 'ਚ ਵਾਧਾ ਕੀਤਾ, 6000 ਰੁਪਇਆ ਅਸੀਂ ਦੇ ਰਹੇ ਹਾਂ ਕਿਸਾਨਾਂ ਨੂੰ ਸਾਲਾਨਾ। ਬਹੁਤ ਸਾਰੀਆਂ ਗੱਲਾਂ ਇਸ ਇਸ਼ਤਿਹਾਰ 'ਚ ਦੱਸੀਆਂ ਨੇ। ਦੂਜੇ ਪਾਸੇ ਇਹ ਵੀ ਦੱਸਿਆ ਕਿ ਅਸੀਂ ਕਿਸਾਨਾਂ ਨੂੰ ਹਰਿਆਣਾ ਦੇ ਖੱਟਰ ਤੋਂ ਕਟਾ ਰਹੇ ਹਾਂ। ਇਹ ਨਹੀਂ ਦੱਸਿਆ, ਨਾ ਹੀ ਮੀਡੀਆ ਨੂੰ ਦੱਸਣ ਦਿੰਦੇ ਨੇ। ਤੇ ਹੁਣ ਮੀਡੀਆ 'ਚ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਮੀਡੀਆ ਨੂੰ ਨੇ ਦੱਸਣੀਆਂ ਨੇ। ਸੋਸ਼ਲ ਮੀਡੀਆ 'ਚ ਜੇ ਹਾਲ ਦੀ ਘੜੀ ਚੱਲਦਾ ਹੈ, ਤੁਹਾਡੇ ਨਾਲ ਗੱਲ ਕਰਦੇ ਰਹਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਬਹੁਤ ਬਹੁਤ ਸ਼ੁਕਰੀਆ।